ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਨਿਊਜ਼ੀਲੈਂਡ ਦੇ ਟੀ ਪੁੱਕੀ ਸ਼ਹਿਰ ਦੇ ਵਿੱਚ ਹੈਰੀਟੇਜ ਵਾਕਵੇ ਦਿਖਾਉਣ ਲੱਗੇ ਆ। ਤੇ ਜਿਹੜਾ ਆਹ ਤੁਸੀਂ ਪਹਿਲਾ ਗੇਟ ਦੇਖ ਰਹੇ ਹੋ, ਇਹ ਇੱਥੋਂ ਦੇ ਜਿਹੜੇ ਜੰਮਪਲ ਹੈ ਉਹਨਾਂ ਦੀਆਂ ਚੀਜ਼ਾਂ ਨੂੰ ਦਰਸਾਉਂਦਾ ਹੋਇਆ। ਤੇ ਨੇੜੇ ਹੋ ਕੇ ਥੋੜਾ ਦਿਖਾ ਦਈਏ। ਤੇ ਜਿਹੜੀਆਂ ਆਹ ਕੁਛ ਜਿਵੇਂ ਆਹ ਇੱਥੇ ਦ੍ਰਿਸ਼ ਬਣੇ ਹੋਏ ਆ, ਇਹ ਉਹਨਾਂ ਦੇ ਪੁਰਾਣੇ ਜਿਹੜੇ ਇਤਿਹਾਸਕਾਰ ਸੀ ਉਹਨਾਂ ਦੇ ਬਣੇ ਹੋਏ ਆ। ਤੇ ਅੰਦਰੋਂ ਜਾ ਕੇ ਤੁਹਾਨੂੰ ਦਿਖਾਲਦੇ ਆ, ਆਜੋ ਚੱਲੀਏ।
ਤੇ ਆਜੋ ਤੁਹਾਨੂੰ ਉਹ ਚੀਜ਼ ਵੀ ਦਿਖਾਉਂਦੇ ਆ ਜਿਨ੍ਹਾਂ ਨੂੰ ਇੱਥੇ ਪਲੇਸ ਨਾਲ ਬਾਹਲਾ ਪਿਆਰ ਸੀ ਤੇ ਉਹਨਾਂ ਨੇ ਕੁਝ ਡੋਨੇਟ ਕੀਤਾ।
ਹਾਂਜੀ, ਇਹ ਹੈਰੀਟੇਜ ਵਾਕਵੇ ਤੇ ਇੱਕ ਤੁਹਾਨੂੰ ਨੌਲੇਜ ਦੀ ਗੱਲ ਹੋਰ ਦੱਸਦੇ ਆ। ਆਹ ਜਿਹੜੀ ਆਹ ਲੱਕੜ ਦੇ ਜਿਹੜੇ ਬਣੇ ਹੋਏ ਬੈਂਚ, ਇਹ ਡੋਨੇਟ ਕੀਤੇ ਹੋਏ ਆ ਵਿਲੀਅਮ ਐਂਡ ਹੈਲਨ ਜੋਨਸ ਨੇ। ਇਹ ਉਹਨਾਂ ਦਾ ਫੇਵਰੇਟ ਪਲੇਸ ਸੀਗਾ, ਉਹਨਾਂ ਨੇ ਤਾਂ ਕਰਕੇ ਆ ਕਾਫੀ ਤੁਸੀਂ ਦੇਖ ਰਹੇ ਹੋ ਇੱਧਰ ਵੀ ਤੇ ਇੱਧਰ ਵੀ, ਇਹ ਉਹਨਾਂ ਨੇ ਇਸ ਕਰਕੇ ਇੱਥੇ ਡੋਨੇਟ ਕੀਤੇ ਸੀ, ਉਹਨਾਂ ਨੂੰ ਇਹ ਵਧੀਆ ਲੱਗਦੀ ਸੀ ਜਗ੍ਹਾ। ਆਜੋ ਤੁਹਾਨੂੰ ਉਧਰ ਸਕੇਟਿੰਗ ਵਾਲਾ ਉਹ ਵੀ ਦਿਖਾਲਦੇ ਆ। ਤੇ ਇੱਥੇ ਤੁਸੀਂ ਦੇਖ ਰਹੇ ਹੋ ਜੀ, ਆਹ ਇੱਧਰ ਸਕੇਟਿੰਗ ਵਾਲਾ ਏਰੀਆ ਆ ਗਿਆ। ਇੱਥੋਂ ਜਿੱਦਾਂ ਹੁਣ ਮੈਂ ਥੋੜਾ ਟਾਈਮ ਪਹਿਲਾਂ ਜਿਹੜੇ ਸਕੇਟਿੰਗ ਕਰੀ ਜਾਂਦੇ ਸੀ ਉਹ ਤੁਹਾਨੂੰ ਦਿਖਾ ਨਹੀਂ ਸਕਿਆ। ਆਹ ਟੋਟਲ ਏਰੀਆ ਜਿੱਦਾਂ ਆਪਾਂ ਦੇਖ ਸਕਦੇ ਹਾਂ ਸਕੇਟਿੰਗ ਵਾਸਤੇ ਬਣਿਆ ਹੋਇਆ। ਤੇ ਤੁਹਾਨੂੰ ਦੱਸ ਦਈਏ ਵੀ ਇੱਥੋਂ ਦੇ ਲੋਕਾਂ ਨੂੰ ਆਪਦੇ ਨੇਚਰ ਨਾਲ ਇੰਨਾ ਕੁ ਪਿਆਰਾ ਲਗਾਵ ਆ ਵੀ ਇਹ ਪੂਰੀ ਐਨ ਸਾਰ ਸੰਭਾਲ ਰੱਖਦੇ ਆ ਹਰੇਕ, ਜਿੱਦਾਂ ਇਹਨਾਂ ਨੇ ਪੇੜ ਪੌਦੇ ਲਾਏ ਹੁੰਦੇ ਆ ਜਾਂ ਹੋਰ ਚੀਜ਼ਾਂ ਕਾਫੀ ਹਨਾ, ਤੇ ਉਹਨਾਂ ਦਾ ਪੂਰਾ ਐਨ ਵਧੀਆ ਤਰੀਕੇ ਨਾਲ ਧਿਆਨ ਰੱਖਦੇ ਆ। ਤੇ ਬਾਕੀ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਦੇ ਆ ਫਿਰ ਨੈਕਸਟ ਬਲੌਗ ਦੇ ਵਿੱਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।